ਤੇ ਜੀ ਸਾਡੇ ਮਾਨਯੋਗ ਐਸਐਸਪੀ ਸਰ ਸੋਹਿਲ ਕਾਸਿਮ ਮੀਰ ਸਰ ਕੋਲੋਂ ਬਲੂ ਸਟ੍ਰਿਕਟ ਦਿਸ਼ਾ ਨਿਰਦੇਸ਼ ਆ ਵੀ ਆਪਣੇ ਏਰੀਆ ਨੂੰ ਜਿਹੜਾ ਡਰੱਗ ਫਰੀ ਤੇ ਕ੍ਰਾਈਮ ਫਰੀ ਰੱਖਣਾ ਹੈ ਉਸੇ ਲੜੀ ਦੇ ਤਹਿਤ ਸਾਡੇ ਜਿਹੜਾ 30 ਤਰੀਕ ਨੂੰ 30 ਅਗਸਤ ਨੂੰ ਇੱਕ ਮੋਟਰਸਾਈਕਲ ਤਰਸੀਮ ਸਿੰਘ ਨਾਮ ਦਾ ਵਿਅਕਤੀ ਸੀਗਾ ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋ ਕੇ ਲਾਗੇ ਸੀਗੇ ਉਹਦੀ ਅਸੀਂ ਛੇਸਿਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਦੀ ਗੱਲ ਸਾਹਮਣੇ ਆਈ ਵੀ ਇਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਇੱਕ ਮਨਕੀਰਤ ਮੰਨੂ ਸਨੋਂ ਬਲਵਿੰਦਰ ਸਿੰਘ ਵਾਸੀ ਜਾਂਗੜਾ ਅਤੇ ਇੱਕ ਦਸਤੀ ਰਜੇਸਵਰ ਬੋੜੇਵਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿਹਦੇ ਤੇ ਖੋਹ ਕਰਨ ਆਏ ਸੀਗੇ ਉਹ ਮੋਟਰਸਾਈਕਲ ਅਸੀਂ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਇਸੇ ਗ੍ਰੋਨ ਨੇ ਇੱਕ ਜਿਹੜਾ ਦਜੇਣੀ ਪਿੰਡ ਪੈਂਦਾ ਮਜੀਠੇ ਦੇ ਵਿੱਚ 5359 ਨੂੰ ਜਿਹੜਾ ਵੀ ਰਿਡਿਸ ਸੀਵੀ ਉੱਤੇ ਤੋਂ ਕੋਲੋਂ ਇੱਕ ਮੋਬਿਲ ਜਿਹੜੀ ਇਹਨਾਂ ਨੇ ਖੋਈ ਉਹ ਮੋਬਿਲ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ ਮੋਬਿਲ ਵੀ ਨਾਲ ਕੋਲੋਂ ਇਸੇ ਤਰ੍ਹਾਂ ਨਹੀਂ 7 ਤਰੀਕ ਨੂੰ 7 9 ਇਸੇ ਮਿਲ ਦੀ 7 ਤਰੀਕ ਨੂੰ ਇੱਕ ਕਲੇਰਕਲਾ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸੰਸਨੀਕ ਕੇਸ ਜਿਹੜਾ ਕ੍ਰਾਈਮ ਕੀਤਾ ਜਿਹੜਾ ਉਹਨਾਂ ਨੇ ਆਰਮਡ ਹੋ ਕੇ ਇੱਕ ਦੁਕਾਨ ਤੇ ਡਾਕਾ ਮਾਰਿਆ ਉਹਦੇ ਵਿੱਚ ਜਿਹੜਾ ਵਾ ਉਹ 1.5 ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ ਪੰਜ ਮੋਬਾਈਲ ਫੋਨ ਜਿਹੜੇ ਉੱਥੇ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉੱਥੇ ਦੁਕਾਨ ਦੇ ਓਨਰ ਉਹਦੇ ਫੋਨ ਤੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਕੋਕੀ ਲੱਗੇ ਇਹ ਸਾਰੀ ਜਦੋਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਇਹਦੇ ਵਿੱਚ ਅਸੀਂ ਦੋ ਬੰਦੇ ਜਿਹੜੇ ਮੇਰੇ ਪਹਿਲੇ ਜਿਹੜੇ ਖੜਨੇ ਇੱਕ ਜਸਪੀ ਸਿੰਘ ਗੋੜਾ ਤੇ ਮਨਪ੍ਰੀਤ ਸਿੰਘ ਮੰਨੂ ਜਿਹੜਾ ਜੰਗਲੇ ਦਾ ਰਹਿਣ ਵਾਲਾ ਹੈ ਵਿੱਚ ਮਨਪ੍ਰੀਤ ਮੰਨੂ ਜਿਹੜਾ ਵਾ ਇਹ ਤੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਚੇ ਤੇ ਆਲਰੇਡੀ ਪੁਰਾਣੇ ਜਿਹੜੇ ਦਰਜਾ ਦਰਜਾ ਔਰ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਇਹ ਗੱਲ ਇਹ ਜਿਹੜਾ ਸਾਲਾ ਇਹ ਜਿਹੜੇ ਤਿੰਨ ਬੰਦੇ ਤਾਂ ਇੱਥੇ ਸੀਗੇ ਇਹ ਸੀਗੇ ਦੋ ਬੰਦੇ ਇਹਨਾਂ ਨੇ ਜਿਹੜੇ ਆ ਉਹ ਅੰਮ੍ਰਿਤਸਰ ਤੋਂ ਬੁਲਾਏ ਸੀ ਉਹ ਇਹਨਾਂ ਪੰਜਾਂ ਜਣਾਂ ਨੇ ਰਲ ਕੇ ਜਿਹੜੀ ਹੈ ਉਹ ਕਲੀਅਰ ਕਰਨ ਵਾਲੀ ਜਿਹੜਾ ਡਾਕੀ ਨੂੰ ਇੰਜ਼ਾਮ ਦਿੱਤਾ ਅ ਇਸੇ ਦਾ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਹੈ ਪ੍ਰਿੰਸ ਸਨੋ ਪ੍ਰਗਟ ਸਿੰਘ ਹੈ ਇਹ ਅਸੀਂ ਜਿਹੜੇ ਗ੍ਰਫਤਾਰ ਕਰ ਲਏ ਆ ਤੇ ਇਹ ਜਿਹੜੇ ਬਾਕੀ ਜਿਹੜੇ ਤਿੰਨ ਰੰਦੇ ਆ ਉਹ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ ਉਹ ਉਹਨਾਂ ਦੇ ਕੋਲ ਇੱਕ ਮੋਟਰਸਾਈਕਲ ਇੱਕ ਜਿਹੜੀ ਐ ਮੋਪੇਡ ਦੋ ਜਿਹੜੇ ਮੋਬਾਈਲ ਫੋਨ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਤੇ ਕਲੀਅਰ ਕਲਾਂ ਡਾਕ ਦੇ ਦੌਰਾਨ ਖੋਇਆ ਸੀਗਾ ਉਹ ਅਸੀਂ ਬਰਾਮਦ ਕਰ ਚੁੱਕੇ ਹਾਂ ਅਜੇ ਤੱਕ ਪ੍ਰੀਲੀਮਰੀ ਹੈ ਅਜੇ ਸੀ ਇਹਨਾਂ ਕੋਲ ਹੋਰ ਪੁਚੀਸ਼ ਕਰ ਰਹੇ ਆ ਕਿ ਹੋਰ ਵੀ ਕਾਫੀ ਜਿਹੜੀਆਂ ਲੁੱਟਾਂ ਘੋਆਂ ਦੀ ਵਾਰਦਾਤਾਂ ਜਿਹੜਾ ਸਾਨੂੰ ਆਸ ਹੈ ਇਹਨਾਂ ਦੇ ਕੋਲ ਸਾਨੂੰ ਫੇਰ ਸੁਣਗੇ ਔਰ ਸਪੈਸ਼ਲੀ ਜਿਹੜੇ ਬੰਦੇ ਹਜੇ ਨਹੀਂ ਫੜੇ ਗਏ ਉਹ ਇਹਨਾਂ ਨੂੰ ਜ਼ਿਆਦਾ ਡਸਪੀਟ ਨੇ ਜਿਹੜੇ ਵੈਪਨਸ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਉਸਮਾਨ ਜਿਹੜਾ ਉਹ ਇਹਦਾ ਵੀ ਬਰਾਮਦ ਕਰਨਾ ਬਾਕ ਔਰ ਵੀ ਜਿਹੜੇ ਕਾਫੀ ਜਿਹੜਾ ਇਹਨਾਂ ਕੋਲੋਂ ਜਿਹੜੇ ਕਲਾਸੀ ਹੋ ਗਏ ਆ ਸ। ਇਹ ਪਹਿਲੇ ਸਾਰੇ ਜਣੇ ਜਿਹੜੇ ਹੈਗੇ ਆ ਇੱਥੇ ਜੰਗਲਾ ਪੋਲ ਪੈਂਦਾ ਸਾਡਾ ਜਿਹੜਾ ਜੰਗਲਾ ਮਹਿਰ ਦਾ ਪੋਲ ਹੈ। ਵੀਰੇ ਅੰਮ੍ਰਿਤਸਰ ਤੋਂ ਦੋ ਦੋ ਮੁੰਡੇ ਗੇ ਮੋਟਰਸਾਈਕਲ ਤੇ ਉੱਥੋਂ ਆਏ ਤੇ ਜਿੱਦ ਚ ਇੱਕ ਪ੍ਰਿੰਸੀਪਲ ਦਾ ਨਾਮ ਨਹੀਂ ਹਾਂ ਜਿਹਨਾਂ ਡਿਸਕਲੋਸ ਕਰਾਂਗਾ ਜਿਹੜਾ ਸੀ ਅਰੈਸਟ ਕਰ ਲਿਆ ਇਹ ਦੋ ਜਣੇ ਉੱਥੋਂ ਅੰਮ੍ਰਿਤਸਰ ਤੋਂ ਆਏ। ਤੇ ਤਿੰਨ ਜਣੇ ਜਿਹੜੇ ਆ ਇੱਕ ਮਨਪ੍ਰੀਤ ਮੰਨੂ ਇੱਕ ਇਹਦਾ ਹੋਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ ਇਹ ਤਿੰਨੇ ਜਣੇ ਜੰਗਲੇਪੁਰ ਨੇ ਇੱਥੇ ਇਕੱਠੇ ਹੋਏ ਇੱਥੋਂ ਇਕੱਠੇ ਹੋ ਕੇ ਬਾਇਆ ਨਾਸਰ ਕੇ ਨਾਸਰ ਕੇ ਤੂੰ ਜਾ ਕੇ ਇਹਨਾਂ ਨੇ ਤੇ ਨਾਸਰ ਕੇ ਤੋਂ ਕੁਤਰੀ 2-3 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਲੀਅਰ ਕਲਾ ਪਿੰਡ ਆ ਉੱਥੇ ਜਾ ਕੇ ਤੇ ਇਸ ਘਟਨਾ ਨੂੰ ਨਾਮ ਦਤਾ ਇਸੇ ਵਿੱਚ ਪਿੱਛੇ ਇਹ ਵੀ ਮੈਨ ਨਹੀਂ ਹੁੰਦਾ ਕਿ ਸੋਕੇ ਕੌਮਰੇ ਸਾਰੇ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ ਇਲਾਕੇ ਜਿਹੜਾ ਵਾ ਇਸ ਦੇ ਵਿੱਚੋਂ ਜਿਹੜਾ ਮਨਪ੍ਰੀਤ ਮੰਨੂ ਇਹ ਦਾ ਭਰਾ ਤੇ ਇਹਦਾ ਸਾਲਾ ਜਿਹੜਾ ਉਹ ਹੈਬਿਚੁਅਲ ਜਿਹੜੇ ਨੇ ਨਾ ਨਸ਼ਾ ਕਰਨ ਦੇ بس ਆਪਣੇ ਨਸ਼ੇ ਵਾਸਤੇ ਕੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਜਾਂਦ ਜਿਹੜਾ ਵਾ ਉਹ ਸਾਰਾ ਅਮਰਸਰ ਵਾਲਾ ਦਾ ਮੁੰਡਾ ਹੈ ਉਹ ਤੇ ਪਲੱਸ ਲਾਲ ਜਿਹੜਾ ਇਹਦਾ ਸਾਲਾ ਵਾ ਉਹ ਸਾਰਾ ਜਿਹੜਾ ਵਾ ਕਿਉਂਕਿ ਉਹ ਜਿਹੜੇ ਆਪਣੇ ਆਪ ਨੂੰ ਮੇਨ ਸੀਨੀਅਰ ਲੀਡਰ ਸੀ ਉਹਨਾਂ ਦੇ ਗੈਂਗ ਦੇ ਸੀਨੀਅਰ ਮੈਂਬਰ ਸੀਗੇ ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ ਇਹ ਤੇ ਅਸੀਂ ਬਾਰਦਾਤ ਤੋਂ ਦੂਜੇ ਦਿਨ ਹੀ ਦੂਜੇ ਤੇ ਤੀਜੇ ਦਿਨ ਹੀ ਜਿਹੜਾ ਜਿਹੜਾ ਇਹ ਤੀਜੇ ਤੋਂ ਦਿਨ ਜਿਹੜੇ ਅਰੈਸਟ ਕਰ ਲਏ ਭੱਜੇ ਧੋੜੇ ਹੀ ਫਿਰਦੇ ਸੀ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿਉਂਕਿ ਸਾਡੀ ਵੀ ਆ ਕੇ ਜ਼ੀਰੋ ਹੀ ਮਾ ਕੇ ਜੰਗਲੇ ਪੈਣ ਤੇ ਸਾਰਾ ਹੋ ਰਿਹਾ ਸੀ ਜੰਗਲੇ ਪੈਣ ਦੇ ਹਲਦ ਵਾਲੇ ਪਰ ਇਹ ਜੰਗਲੇ ਦੇ ਨਾਲ ਹੀ ਕਨੈਕਟਡ ਸੀਗੇ ਇਹਨੇ ਮੇਨ ਤਿੰਨ ਬੰਦੇ ਤੇ ਉਹ ਅਸੀਂ ਜਿਹੜੇ ਆ ਇੱਕ ਇੱਕ ਜਿਹੜਾ ਮਨਪ੍ਰੀਤ ਅਸੀਂ ਕਾਬੂ ਕਰ ਲਿਆ ਬਾਕੀ ਜਿਹੜੇ ਉਹਨਾਂ ਨੂੰ ਪਤਾ ਪਤਾ ਲੱਗ ਗਿਆ ਸੀ ਕਿ ਸਾਡੇ ਪਿੱਛੇ ਇਸ ਕਰਕੇ ਅੱਗੇ ਪਿੱਛੇ ਹੋਇਆ ਉਹ ਵੀ ਜਲਦੀ ਅਰੈਸਟ ਕਰ ਲਏ ਜਾਂਦੇ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਇਹ ਜਿਹੜਾ ਦੂਸਰਾ ਵਾ ਇੱਕ ਅਮਰਸਰ ਵਾਲਾ ਜਿਹੜਾ ਵਾ ਉਹ ਤੇ ਇੱਕ ਇਹਨਾਂ ਦਾ ਇੱਕ ਇਹਦਾ ਜਿਹੜਾ ਮਨਜੀਤ ਮੰਨੂ ਵਾ ਜਿਹੜਾ ਸਾਲਾ ਵਾ ਤੇ ਦੋਨੇ ਜਣੇ ਬਾਹਰ ਡਬਈ ਇਕੱਠੇ ਰਹੇ ਆ ਤੇ ਇਹ ਇੱਕ ਜਿਹੜਾ ਸੀ ਅਮਰਸਰ ਦਾ ਖੜਿਆ ਪ੍ਰਿੰਸ ਕੀ ਤੇ ਜਿਹੜਾ ਦੂਸਰਾ ਅਮਰਸਰ ਵਾਲਾ ਡਬਈ ਰਿਹਾ ਉਹਦਾ ਇਹਦੇ ਇਹਦੇ ਸਾਲੇ ਦਾ ਦੋਸਤ ਜਿਹੜਾ ਉਹ ਆਪਸ ਤੇ ਵਿੱਚ ਨੌਨ ਸੀਗੇ ਹਰ ਇੱਕ ਨੇ ਆਪਣਾ ਕੰਮ ਕਰਨਾ ਹੈ ਅਸੀਂ ਆਪਣਾ ਕਰੀ ਜਾਂਦੇ ਆ ਇਹਨਾਂ ਨੇ ਆਪਣਾ ਕਰੀ ਜਾਣਾ ਹੈ ਬਟ ਇੱਕ ਗੱਲ ਦੀ ਮੈ ਅਸ਼ੋਰਟੀ ਦਿੰਨਾ ਵੀ ਜਿਹੜਾ ਸਾਡੇ ਫਤਿਹਗੜ ਚੂੜੀਆਂ ਸਬਡਿਵੀਜ਼ਨ ਦੇ ਕਿਸੇ ਵਿੱਚ ਕਰੇਗਾ ਉਹ ਇਹ ਮੰਨ ਕੇ ਚੱਲੇ ਕਿ ਉਹ ਕਿਸੇ ਕਿਸੇ ਦੇ ਵਿੱਚ ਆਪਣਾ ਉਹਦੀ 0% ਹੈ ਟੋਲਰੈਂਸ ਤੇ ਇਹ ਉਹਦੇ ਉੱਤੇ ਬਚਣ ਦੇ ਚਾਂਸ 0% ਹੈ ਉਹਨੂੰ ਕਾਬੂ ਆਣਾ ਹੀ ਆਣਾ ਕਰਦਾ ਤੂੰ ਚਾਰ ਪੰਜ ਦਿਨ ਦੇ ਹਫ਼ਤੇ ਦੇ ਵਿੱਚ ਦਿਨ ਵੀ ਕਿਸੀ ਜਿਹੜੇ ਸਾਰੇ ਇਸ ਵਾਰ ਦਾ 7 ਦਿਨ ਵੀ ਸਾਰੇ ਜਿਹੜੇ ਜੀ ਇਹ ਮਰੀਦ ਮੰਨ ਨੂੰ ਤਾਂ ਬੰਦੂ ਅਰੈਸਟ ਕੀਤਾ ਸੀਗਾ ਤੇ ਜਿਹੜਾ ਅਮਰਸਰ ਵਾਲਾ ਵੈ ਇਹ ਅਸੀਂ ਅਮਰਸਰ ਜਾ ਕੇ ਉੱਥੋਂ ਇਹ ਇਹ ਚ ਸਪੈਸ਼ਲ ਮੈਂ ਗੱਲ ਦੱਸਣਾ ਚਾਹਾਂਗਾ ਕਿ ਜਿਹੜੀ ਟੀਮ ਬਣਾਈ ਸੀ ਅਸੀਂ ਐਸਐਚਓ ਕਣੀਏ ਕਿ ਬਾਂਗਰ ਆਲ ਚੋਕ ਇਨ ਚਾਰਜ ਆਪਣਾ ਅਲੀਵਾਲ ਪਲਸ ਐਸ ਐਚਓ ਕਿਲਾ ਲਾਲ ਸਿੰਘ ਐਸ ਐਚਓ ਕਿਲਾ ਲਾਲ ਸਿੰਘ ਨੇ ਵੀ ਬੜੀ ਚੰਗੀ ਮਿਹਨਤ ਕੀਤੀ ਔਰ